ਜਿਹੜੀ ਹੱਕ ਸੱਚ ਦੀ ਕਮਾਈ ਲਈ ਵੀ ਹੱਕ ਪਰਾਇਆ ਨਾਨਕਾ ਉਹ ਸੂਰ ਉਸ ਗਾਏ, ਜਿਵੇਂ ਗੁਰਬਾਣੀ ਦੀ ਉਦਾਹਰਣ ਹੈ। ਬਹੁਤ ਸੋਹਣੀ ਜਿਹੜੀ ਫਿਲਮ ਦੇ ਵਿੱਚ ਮੈਸੇਜ ਦਿੱਤਾ ਗਿਆ ਕਿ ਬਗਾਨਾ ਪੈਸਾ ਸੌਖਾ ਜਿਹਾ ਪਚਦਾ ਨਹੀਂ।
ਫੈਮਿਲੀ ਮੂਵੀ ਹੈ ਔਰ ਹਰ ਘਰ ਦੀ ਕਹਾਣੀ ਹੈ। ਪੈਸੇ ਨਾਲ ਕਿਹਨੂੰ ਮੋਹ ਨਹੀਂ ਹੈ, ਉਹ ਦੱਸ ਰਹੇ ਹੈ।
ਇਹ ਗੱਲ ਕਰਦੇ ਸੀ ਕਿ ਅੱਜ ਤੋਂ 10-15 ਸਾਲ ਬਾਅਦ ਇਹੀ ਕਲਚਰ ਹੋਊਗਾ ਜਿਹੜਾ ਦਿਖਾਇਆ ਹੈ।
ਇਹ ਕਲਚਰ ਹੋਏਗਾ, ਇਹੀ ਬੋਲੀਆਂ ਪੈਣੀਆਂ, ਇਹੀ ਗਾਣੇ ਹੋਣਗੇ।
ਪੰਜਾਬੀ ਕਲਚਰ ਨੂੰ ਬੜੇ ਅੱਛੇ ਤਰੀਕੇ ਨਾਲ ਉਹਨਾਂ ਨੇ ਦਰਸਾਇਆ ਹੈ ਮੂਵੀ 'ਚ। ਮੂਵੀ ਬਹੁਤ ਅੱਛੀ ਹੈ, ਫੈਮਿਲੀ ਮੂਵੀ ਹੈ।
ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਸੰਦੀਪ ਕੰਬੋਜ। ਜੇ ਪੈਸਾ ਬੋਲਦਾ ਹੁੰਦਾ ਅੱਜ ਫਿਲਮ ਰਿਲੀਜ਼ ਹੋਈ ਹੈ ਪੰਜਾਬ ਦੇ ਸਿਨੇਮੇ ਘਰਾਂ ਦੇ ਵਿੱਚ ਤੇ ਅੱਜ ਜਾਣਦੇ ਹਾਂ ਕਿੱਦਾਂ ਲੱਗੀ ਮੂਵੀ। ਦਰਸ਼ਕ ਪਹਿਲਾ ਸ਼ੋਅ ਹੈਗਾ ਤੇ ਜਿਹੜਾ ਹਾਲ ਹੈਗੇ ਨੇ ਫੁੱਲ ਭਰੇ ਹੋਏ ਨੇ, ਹਾਊਸ ਫੁੱਲ ਹੈਗਾ ਤੇ ਦਰਸ਼ਕਾਂ ਦੇ ਵਿੱਚ ਤੁਸੀਂ ਚਾਅ ਵੀ ਦੇਖ ਸਕਦੇ ਹੋ ਜਿਹੜੀ ਲਗਾਤਾਰ ਬਾਹਰ ਆਏ ਤੇ ਉਹਨਾਂ ਤੋਂ ਜਾਣਦੇ ਹਾਂ ਕਿੱਦਾਂ ਲੱਗੀ ਮੂਵੀ। ਭਾਜੀ, ਕਿੱਦਾਂ ਲੱਗੀ ਮੂਵੀ ਜੇ ਪੈਸਾ ਬੋਲਦਾ ਹੁੰਦਾ?
ਬਹੁਤ ਵਧੀਆ ਭਾਜੀ, ਅਲਟੀਮੇਟ ਮੂਵੀ, ਫੈਮਿਲੀ ਮੂਵੀ ਹੈ ਔਰ ਹਰ ਘਰ ਦੀ ਕਹਾਣੀ ਹੈ। ਪੈਸੇ ਨਾਲ ਕਿਹਨੂੰ ਮੋਹ ਨਹੀਂ ਹੈ, ਉਹ ਦੱਸ ਰਹੇ ਹੈ। ਸੋ ਬਹੁਤ ਵਧੀਆ ਮੂਵੀ ਹੈ।
ਬਹੁਤ ਵਧੀਆ ਇੱਕ ਪ੍ਰੇਮ ਪਿਆਰੀ ਦਿਖਾਇਆ ਗਿਆ ਤੇ ਇੱਕ ਜਿਹੜਾ ਪੈਸਾ ਜਿਹੜਾ ਹਰਾਮ ਦਾ ਪੈਸਾ ਉਹ ਕਦੇ ਪਚਦਾ ਨਹੀਂ ਦੱਸਿਆ।
ਉਹ ਕਦੇ ਪਚਦਾ ਨਹੀਂ ਹੈ, ਉਹਦੇ ਬਾਰੇ ਦੱਸਿਆ ਗਿਆ ਤੇ ਬਹੁਤ ਅੱਛੀ ਜੀ, ਬਹੁਤ ਅੱਛੀ ਮੂਵੀ।
ਬਿਲਕੁਲ ਬਿਲਕੁਲ। ਸਰਦਾਰ ਸਾਹਿਬ, ਬਾਈ ਜੀ, ਕਿੱਦਾਂ ਲੱਗੀ ਮੂਵੀ?
ਵੀਰੇ, ਬਹੁਤ ਵਧੀਆ ਮੂਵੀ ਹੈ ਤੇ ਜਿਹੜੀ ਹੱਕ ਸੱਚ ਦੀ ਕਮਾਈ ਲਈ ਵੀ ਹੱਕ ਪਰਾਇਆ ਨਾਨਕਾ ਉਹ ਸੂਰ ਉਸ ਗਾਏ, ਜਿਵੇਂ ਗੁਰਬਾਣੀ ਦੀ ਉਦਾਹਰਣ ਹੈ। ਬਹੁਤ ਸੋਹਣੀ ਜਿਹੜੀ ਫਿਲਮ ਦੇ ਵਿੱਚ ਮੈਸੇਜ ਦਿੱਤਾ ਗਿਆ ਕਿ ਬਗਾਨਾ ਪੈਸਾ ਸੌਖਾ ਜਿਹਾ ਪਚਦਾ ਨਹੀਂ। ਤੇ ਨਾਲ ਜਿਹੜੀ ਕਾਮੇਡੀ ਦੀ ਜਿਹੜੀ ਨਾਲ ਪੰਚ ਨੇ ਬਹੁਤ ਵਧੀਆ ਇੱਕ ਕਰੈਕਟਰ ਦਿੱਤਾ ਹੋਇਆ, ਉਹ ਬੜੀ ਵਧੀਆ ਬੋਲੀ ਪਾਉਂਦਾ, ਕਹਿੰਦਾ ਜੇ ਰਹਿ ਗਈ ਕੁਆਰੀ ਲੈ ਜਾਊਗਾ। ਮਤਲਬ ਹਾਸਾ ਠੱਠਾ ਵੀ ਹੈਗਾ ਤੇ ਮੈਸੇਜ ਬਹੁਤ ਸੋਹਣਾ।
ਆਉਣ ਵਾਲਾ ਸਮੇਂ ਉਹਨਾਂ ਇੱਕ ਵਿਆਹ ਨਾਲ ਜਿਹੜੇ ਹਿਸਾਬ ਨਾਲ ਪੰਜਾਬ 'ਚ ਪ੍ਰਵਾਸ ਹੋ ਰਿਹਾ ਉਹਨਾਂ ਦਾ
ਮੈਂ ਕਹਿੰਦਾ ਵੀ ਬਹੁਤ ਵਧੀਆ, ਜਿਵੇਂ ਆਪਣੇ ਵਾਲੇ ਬਾਹਰ ਨੂੰ ਜਾਈ, ਜਿਵੇਂ ਆਪਣੇ ਵਾਲੇ ਬਾਹਰ ਨੂੰ ਜਾਈ ਜਾਂਦੇ ਆ, ਉਦਾਂ ਹੀ ਪਰਦੇਸੀ ਜਿਹੜੇ ਇੱਥੇ ਆ ਕੇ ਸੈਟਲ ਹੋਈ ਜਾਂਦੇ ਆ।
ਮੈਸੇਜ ਦੇ ਰਿਹਾ, ਮੈਸੇਜ ਦਿੱਤਾ ਉਹਨੇ,
ਉਹ ਇੱਥੇ ਆ ਕੇ ਸੈਟਲ ਹੋ ਸਕਦੇ ਆ, ਅਸੀਂ ਇੱਥੋਂ ਬਾਹਰ ਨੂੰ ਭੱਜੀ ਜਾਂਦੇ ਹਾਂ।
ਵੱਡਾ ਮੈਸੇਜ ਦਿੱਤਾ ਫਿਲਮ ਨੇ।
ਬੜਾ ਮੈਸੇਜ, ਬਹੁਤ ਸੋਹਣਾ ਮੈਸੇਜ ਹੈ।
ਅਸੀਂ ਇਹੀ ਗੱਲ ਕਰਦੇ ਸੀ ਕਿ ਅੱਜ ਤੋਂ 10-15 ਸਾਲ ਬਾਅਦ ਇਹੀ ਕਲਚਰ ਹੋਊਗਾ ਜਿਹੜਾ ਦਿਖਾਇਆ ਹੈ।
ਇਹ ਕਲਚਰ ਹੋਏਗਾ, ਇਹੀ ਬੋਲੀਆਂ ਪੈਣੀਆਂ, ਇਹੀ ਗਾਣੇ ਹੋਣਗੇ, ਇਹੀ ਸਾਰਾ ਕੁਝ ਚੱਲਣਾ ਜਿਹੜੀ ਬੋਲੀਆਂ ਪੈ ਰਹੀਆਂ ਸੀ। ਬਹੁਤ ਸੋਹਣੀ ਫਿਲਮ ਹੈ।
ਬਹੁਤ ਅੱਛੀ ਹੈ।
ਭਾਜੀ, ਕਿੱਦਾਂ ਲੱਗੀ ਮੂਵੀ?
ਬਹੁਤ ਵਧੀਆ ਲੱਗੀ ਵੀਰੇ, ਬਹੁਤ ਅੱਛੀ ਲੱਗੀ ਮੂਵੀ ਤਾਂ।
ਕੀ ਮੂਵੀ ਤੇ ਖਾਸ ਲੱਗਿਆ ਜਿਹੜਾ?
ਮੂਵੀ ਤਾਂ ਮੈਂ ਤਾਂ ਆਪੇ ਲਿਖੀ ਹੈ ਕਿ ਆਪ ਦੇਖਣ ਆਇਆ ਸੀਗਾ ਤਾਂ
ਮੂਵੀ ਦੀ ਖਾਸ ਗੱਲ ਇਹ ਨੇ ਭਾਜੀ, ਇਹ ਰਾਈਟਰ ਹੀ ਨੇ ਮੂਵੀ ਦੇ।
ਅਸੀਂ ਮਤਲਬ ਰਿਵਿਊ ਲੈਣਾ, ਮਤਲਬ ਆਡੀਅੰਸ ਦੇ ਵਿੱਚ ਬੈਠ ਕੇ ਜਿਹੜਾ ਰਿਵਿਊ ਮਿਲਦਾ, ਉਹ ਬਹੁਤ ਵਧੀਆ ਮਿਲਦਾ ਹੁੰਦਾ।
ਬਿਲਕੁਲ ਬਿਲਕੁਲ। ਕਿੱਦਾਂ ਲੱਗੀ ਮੂਵੀ ਜੀ?
ਬਹੁਤ ਵਧੀਆ ਸੀਗੀ ਮੂਵੀ, ਸਸਪੈਂਸ ਵਾਲੀ ਮੂਵੀ ਹੈ।
ਹਾਂਜੀ,
ਇੱਕ ਮੈਸੇਜ ਹੀ ਦਿੰਦੀ ਹੈ ਕਿ ਬੀ ਓਨੈਸਟ ਆਲਵੇਜ਼। ਸੋ ਜ਼ਰੂਰ ਦੇਖਿਓ ਮੂਵੀ ਸਾਰੇ।
ਮਤਲਬ ਬੇਈਮਾਨੀ ਨਹੀਂ ਕਰਨੀ ਚਾਹੀਦੀ ਕਦੇ।
ਹਾਂ, ਬੇਈਮਾਨੀ ਨਹੀਂ ਕਰਨੀ ਚਾਹੀਦੀ, ਹਮੇਸ਼ਾ ਇਮਾਨਦਾਰ ਰਹੋ। ਹਾਂਜੀ।
ਤੇ ਫੈਮਿਲੀ ਮੂਵੀ ਹੈ ਇੱਕ, ਤੁਸੀਂ ਪਰਿਵਾਰ ਨਾਲ?
ਹਾਂਜੀ, ਪਰਿਵਾਰ ਨਾਲ ਵੇਖਣ ਵਾਲੀ ਮੂਵੀ ਆ, ਹੈ ਨਾ।
ਜੀ ਜੀ ਜੀ।
ਇੱਦਾਂ ਦਾ ਕੁਛ ਨਹੀਂ ਹੈ ਕਿ ਲੜਾਈ, ਵੈਸੇ ਹੈਗੀ ਆ, ਥੋੜ੍ਹੀ ਬਹੁਤੀ ਲੜਾਈ ਹੈਗੀ ਆ, ਉਹ ਜਿਹੜੇ ਹਾਂਜੀ, ਦਰਾਣੀ ਜਠਾਣੀ ਦੀ ਜ਼ਰੂਰ ਹੈਗੀ ਆ।
ਦਰਾਣੀ ਜਠਾਣੀ ਲੜਾਈ ਹੈਗੀ ਹੈ ਨਾ?
ਉਹ ਹੁਣ ਆਫਟਰ ਇੰਟਰਵਲ ਦੇਖਣ ਨੂੰ ਮਿਲੂਗਾ।
ਮੂਵੀ ਬਹੁਤ ਸੋਹਣੀ ਹੈ, ਅੱਛੀ ਹੈ ਔਰ ਇਮਾਨਦਾਰੀ ਨੂੰ ਦਿਖਾਉਂਦੇ ਹੋਏ ਉਹਨਾਂ ਨੇ ਪੂਰਾ ਮੂਵੀ ਤੇ ਕੰਮ ਕੀਤਾ ਹੈ। ਇਹ ਤੇ ਮੂਵੀ ਇਹ ਵੀ ਦੱਸ ਰਹੀ ਹੈ ਕਿ ਜਿਹੜਾ ਦਾ ਪੈਸਾ ਉਹ ਕਦੇ ਵੀ ਨਹੀਂ ਪਚਦਾ ਤੇ ਆਪਣੇ ਪੰਜਾਬੀ ਕਲਚਰ ਨੂੰ ਬੜੇ ਅੱਛੇ ਤਰੀਕੇ ਨਾਲ ਉਹਨਾਂ ਨੇ ਦਰਸਾਇਆ ਹੈ ਮੂਵੀ 'ਚ। ਮੂਵੀ ਬਹੁਤ ਅੱਛੀ ਹੈ, ਫੈਮਿਲੀ ਮੂਵੀ ਹੈ ਔਰ ਮੇਰੀ ਬੇਟੀ ਅੱਜ ਫਸਟ ਟਾਈਮ ਥੀਏਟਰ 'ਚ ਮੂਵੀ ਦੇਖਣ ਆਈ ਹੈ। ਮੇਰੀ ਬੇਟੀ ਦਾ ਨਾਮ ਕੁਦਰਤ ਕੰਬੋਜ ਹੈ। ਓਕੇ, thank you.
ਮਤਲਬ ਮੂਵੀ ਵਧੀਆ ਲੱਗੀ ਹੈ?
ਹਾਂ, ਮੂਵੀ ਬਹੁਤ ਸੋਹਣੀ ਹੈ, ਫੈਮਿਲੀ ਮੂਵੀ ਹੈ, ਬਹੁਤ ਸੋਹਣੀ ਮੂਵੀ ਹੈ।
ਫੈਮਿਲੀ ਮੂਵੀ ਹੈ। ਤੁਹਾਨੂੰ ਕਿਵੇਂ ਲੱਗੀ ਜੀ ਮੂਵੀ?
ਬਹੁਤ ਸੋਹਣੀ ਮੂਵੀ ਹੈ, ਬਹੁਤ ਇੰਟਰਟੇਨ, ਬਹੁਤ ਫਨ, ਬੜੀ ਅੱਛੀ ਹੈ। ਬਾਕੀ ਮੂਵੀਜ਼ ਨਾਲੋਂ ਹਟ ਕੇ ਹੈ ਥੋੜਾ, ਇੰਟਰਸਟਿੰਗ ਸਟੋਰੀ ਆ, ਲੱਗਦਾ ਕਿ ਅੱਗੇ ਕੀ ਹੋਊਗਾ, ਅੱਗੇ ਕਿਉਰਿਓਸਿਟੀ ਆ ਇੱਕ।
ਤੇ ਦਰਾਣੀ ਜਠਾਣੀ ਦੀ ਲੜਾਈ ਵੀ ਦਿਖਾਈ ਗਈ ਹੈ। ਹੁਣ ਤੁਹਾਡੀ ਬਣਦੀ ਦਰਾਣੀ ਜਠਾਣੀ ਤੁਹਾਡੀ?
ਹਾਂ, ਪੇਂਡੂ ਕਲਚਰ ਵੀ ਸਾਰਾ, ਉਹ ਸਾਰਾ ਉਦਾਂ ਦਾ ਹੀ ਸੀ ਨਾ। ਬਹੁਤ ਸੋਹਣੀ ਮੂਵੀ ਹੈ।
ਭਾਂਡੇ ਟਿੰਡੇ ਸਾਰੇ ਦਿਖਾਏ ਗਏ ਨੇ, ਪੁਰਾਣੇ ਸਮੇਂ ਦਾ ਪੋਚਾ ਮਾਰਦੇ ਹੁੰਦੇ ਸੀ ਘਰਾਂ 'ਚ।
ਹਾਂਜੀ। ਬਿਲਕੁਲ ਬਿਲਕੁਲ, ਬਹੁਤ ਹੀ ਸੋਹਣੀ ਮੂਵੀ ਹੈ ਜੀ, ਮਜ਼ਾ ਆ ਰਿਹਾ ਦੇਖ ਕੇ ਬਹੁਤ।
ਆਂਟੀ ਜੀ ਆਏ ਨੇ। ਤੁਸੀਂ ਮੂਵੀ ਕਿੱਦਾਂ ਲੱਗ ਰਹੀ ਹੈ?
ਬਹੁਤ ਬਹੁਤ ਹੀ ਸੋਹਣੀ ਮੂਵੀ ਹੈ ਜੀ।
ਜਿਹੜਾ ਪੁਰਾਣੇ ਸਮੇਂ ਪੋਚਾ ਤੁਸੀਂ ਫੇਰਿਆ, ਉਹ ਗੋਹੇ ਨਾਲ ਪੋਚਾ ਫੇਰਦੇ ਸੀ ਘਰਾਂ 'ਚ,
ਨਹੀਂ, ਮੈਂ ਤਾਂ ਨਹੀਂ ਫੇਰਿਆ, ਪਰ ਮੇਰੀ ਮਦਰ ਇਨ ਲਾ ਫੇਰਦੇ ਹੁੰਦੇ ਸੀ, ਮੈਂ ਦੇਖਿਆ ਹੋਇਆ।
ਉਹ ਵੇਲੇ ਉਹ ਚੀਜ਼ਾਂ ਅੱਜ ਦਿਖਾਈਆਂ ਨੇ।
ਹਾਂਜੀ, ਬਹੁਤ ਹੀ ਜ਼ਿਆਦਾ ਮੂਵੀ ਹੈ।
ਭਾਂਡੇ ਸਾਹਮਣੇ ਟੰਗੇ ਹੁੰਦੇ, ਜਿਵੇਂ ਪਹਿਲਾਂ ਪੁਰਾਣੇ ਘਰਾਂ ਦੇ ਵਿੱਚ ਭਾਂਡੇ ਐਵੇਂ ਸਪੀਲਾਂ ਤੇ ਹੁੰਦੇ ਸੀ।
ਹਾਂਜੀ, ਲੋਕੇਸ਼ਨ ਵਗੈਰਾ ਸਭ ਬਹੁਤ ਵਧੀਆ ਹੈ, ਆਰਟਿਸਟਾਂ ਨੇ ਵੀ ਬਹੁਤ ਹਾਂਜੀ, ਬਹੁਤ ਵਧੀਆ ਕੰਮ ਕੀਤਾ ਜੀ।
ਫੈਮਿਲੀ ਮੂਵੀ ਹੈ ਨਾ ਜੀ। ਬਿਲਕੁਲ ਬਿਲਕੁਲ।
ਓਕੇ ਜੀ।
ਦਰਾਣੀ ਜਠਾਣੀ ਦਾ ਵੀ ਦਿਖਾਇਆ ਗਿਆ ਪਿਆਰ ਕਿੰਨਾ ਹੈਗਾ।
ਹਾਂਜੀ, ਓਵਰਆਲ ਬਹੁਤ ਸੋਹਣੀ ਫਿਲਮ ਹੈ।
ਬਿਲਕੁਲ। ਤੁਸੀਂ ਕਿੱਦਾਂ ਲੱਗੀ?
ਹਾਂਜੀ ਹਾਂਜੀ, ਬਹੁਤ ਵਧੀਆ ਮੂਵੀ ਲੱਗੀ।
ਕੀ ਮੂਵੀ 'ਚ ਵਧੀਆ ਲੱਗ ਰਿਹਾ ਜਿਹੜਾ ਤੁਸੀਂ?
ਮੂਵੀ ਪਰਿਵਾਰਕ ਮੂਵੀ ਹੈ। ਹਾਂਜੀ, ਇਹਦੇ 'ਚ ਪੈਸੇ ਦੀ ਅਹਿਮੀਅਤ ਦੱਸੀ ਗਈ ਹੈ। ਅਗਰ ਪੈਸਾ ਬੋਲਦਾ ਹੁੰਦਾ ਤਾਂ ਉਹਨੇ ਆਪਣੇ ਆਪ ਹੀ ਦੱਸ ਦੇਣਾ ਸੀ ਮੈਂ ਕਿੱਥੇ ਆ।
ਹਾਂਜੀ, ਤੋਂ ਪੁੱਛਦਾ ਆਂਟੀ, ਕਿੱਦਾਂ ਲੱਗੀ ਮੂਵੀ ਜੀ?
ਵਧੀਆ ਬੇਟਾ।
ਉਹ ਜਿਹੜਾ ਸੀ ਉਹ ਪੁਰਾਣਾ ਕਲਚਰ ਦਿਖਾਇਆ, ਤੁਸੀਂ ਦੇਖਿਆ ਹੋਇਆ ਭਾਂਡੇ ਪੁੰਡੇ ਜਿਹੜੇ ਪਿੱਤਲ ਦੇ ਭਾਂਡੇ ਵਗੈਰਾ ਸਾਰੇ?
ਬਹੁਤ ਸੋਹਣੇ, ਬਹੁਤ ਸੋਹਣੇ, ਵਧੀਆ।
ਕੀ ਮੂਵੀ ਦਾ ਵਧੀਆ ਲੱਗਿਆ ਤੁਹਾਨੂੰ?
ਬੇਟੇ ਹੈਂ, ਸਾਰੀ ਮੂਵੀ ਵਧੀਆ।
ਵਧੀਆ, ਸਾਰੀ ਵਧੀਆ।
ਹਾਂ ਬੇਟੇ, ਠੀਕ ਹੈ, ਠੀਕ।